ਆ ਪਾਲਿਸੀਆਂ ਥੋੜੀਆਂ ਸਾਨੂੰ ਬਹੁਤ ਤੰਗ ਕਰ ਰਹੀਆਂ ਐ ਐਨਓਸੀਆਂ ਜਾਰੀ ਨਹੀਂ ਕੀਤੇ ਜਾਂਦੀਆਂ ਤਿੰਨ ਤਿੰਨ ਮਹੀਨੇ ਤੋਂ ਲੋਕ ਧੱਕੇ ਖਾ ਰਹੇ ਨੇ ਗਲਾਡਾ ਆਫਿਸ ਕਦੀ ਉਹਨਾਂ ਦਾ ਪੋਰਟਲ ਬੰਦ ਹੋ ਜਾਂਦਾ ਕਦੀ ਉਹ ਕਹਿੰਦੇ ਜੀ ਆਹ ਡਾਕੂਮੈਂਟ ਪੂਰਾ ਨਹੀਂ ਸਾਰੇ ਡਾਕੂਮੈਂਟ ਪੂਰੇ ਹੋਣ ਤੋਂ ਬਾਅਦ ਵੀ ਗਲਾਡਾ ਵੱਲੋਂ ਐਨਓਸੀ ਜਾਰੀ ਨਹੀਂ ਕੀਤੀ ਜਾ ਰਹੀ ਨਾ ਕੋਈ ਪਾਲਿਸੀ ਐ ਜੀਦਾ ਕਿਸੇ ਦਾ ਬੰਦੇ ਦਾ 100 150 ਗਾਜ ਦਾ ਜਗਾ ਪਈ ਹੈ ਚੁੰਗੀ ਤੋਂ ਬਾਹਰ ਗਲਾਡਾ ਚ ਉਹਨੂੰ ਬਣਾਉਣ ਦੀ ਕੋਈ ਪਾਲਿਸੀ ਨਹੀਂ ਰਿਸ਼ਵਤ ਦੇ ਦੋ ਤਾਂ ਬਣ ਜਾਂਦੀ ਹੈ 1210 ਗਾਜ ਤੱਕ ਕਹਿੰਦੇ ਬਣਾ ਲਓ ਤੇ ਛੋਟਾ ਬੰਦਾ ਕਿੱਥੇ ਜਾਵੇ ਜੀ ਜੇ ਤੁਹਾਡੇ ਕੋਲੇ 800 ਗਾਜ ਦਾ پلاਟ ਹੈ ਤੁਸੀਂ ਆਪਣਾ ਬੱਚਾ ਬਾਹਰ ਭੇਜਣਾ ਹੈ 200 ਗਾਜ ਵੇਚਣਾ ਚਾਹੁੰਦੇ ਹੋ ਤੁਹਾਡੇ ਕੋਲ 800 ਗਾਜ ਦੀ ਐਨਓਸੀ ਹੈਗੀ ਨਹੀਂ ਵੇਚ ਸਕਦੇ ਕਿਹੜਾ ਕਾਨੂੰਨ ਹੈ ਇਹ ਇਹ ਕਿਹੜਾ ਕਰੂਣਾ ਜਿਹੜਾ ਕਹਿੰਦਾ ਕਿ ਅਸੀਂ 200 ਗਾਜ ਨਹੀਂ ਵੇਚ ਸਕਦੇ ਵਿੱਚੋਂ ਤੁਹਾਡੇ ਘਰੇ ਤੁਹਾਡੇ ਇੱਕ ਫਰੂਟ ਵਾਲੀ ਰੇੜੀ ਕੋਲੇ ਸਾਲੇ 12 ਕੇਲੇ ਪਈ ਆ ਕਿ ਉਹ ਚਾਰ ਕੇਲੇ ਨਹੀਂ ਵੇਚ ਸਕਦਾ ਉਹ ਚਾਰ ਕੇਲੇ ਵੇਚ ਸਕਦਾ ਜੀ 200 ਗਾਜ ਦਾ ਪਲਾਟ ਨਹੀਂ ਵੇਚ ਸਕਦੇ ਵਿੱਚੋਂ ਕਿਹੜਾ ਗੁਣਾ ਕਰ ਲਿਆ ਪ੍ਰਾਪਰਟੀ ਵਾਲਿਆਂ ਨੇ ਦੱਸੋ ਮੈਨੂੰ ਅੱਛਾ 1 ਮੀਟਰ ਨੂੰ ਲੈ ਕੇ ਵੀ ਦਿੱਕਤ ਆ ਰਹੀ ਮੀਟਰ ਨੂੰ ਸੀਐਨ ਸਾਹਿਬ ਆਉਂਦੇ ਐ ਇੱਥੇ ਆ ਕੇ ਕਹਿ ਦਿੰਦੇ ਆ ਜੀ ਮੀਟਰ ਲਗਾਓ ਜੀ ਗਰੀਬ ਦਾ ਬੱਚਾ ਪੜਦਾ ਦੱਸੋ ਜੀ ਕਿਹੜੇ ਮੀਟਰ ਲੱਗੇ ਕਿਹੜੀ ਚਿੱਠੀ ਜਾਰੀ ਕਰਤੀ ਐਸਸੀ ਨੇ ਵੀ ਜਿਹੜੇ ਉੱਥੇ ਵੀ ਮੀਟਰ ਲੱਗਣ ਜਾਣਗੇ ਆਪਣਾ ਆਉਂਦੇ 50 100 150 ਗਾਈ ਦੀ ਕਲੋਨੀਆ ਜਿਹੜਾ ਗਰੀਬ ਬੰਦਾ ਰਹਿ ਰਿਹਾ ਉਹਨੇ ਕੀ ਗੁਨਾਹ ਕਰ ਲਿਆ ਮਕਾਨ ਪਾ ਲਿਆ ਜਦੋਂ ਮਕਾਨ ਬਣ ਰਿਹਾ ਸੀ ਉਦੋਂ ਤੁਸੀਂ ਕਿੱਥੇ ਸੀ ਉਹ ਤੁਸੀਂ ਉਹਦਾ ਮਕਾਨ ਰੋਕਿਆ ਬਣਨ ਤੋਂ ਅੱਜ ਤੁਸੀਂ ਮੂੰਹ ਚੱਕ ਕੇ ਉਹਦਾ ਮਕਾਨ ਢਾਹਣ ਚਲੇ ਜਾਂਦੇ ਹੋ ਕੋਈ ਪਾਲਿਸੀ ਨਹੀਂ ਕੋਈ ਕੁਝ ਨਹੀਂ ਹਰਿਆਣਾ ਗਵਰਨਮੈਂਟ ਨੇ 2023 ਤੱਕ ਦੀਆਂ ਸਾਰੀਆਂ ਕਲੋਨੀਆ ਅਪਰੂਵ ਕਰਤੀਆਂ ਇਹਨਾਂ ਨੂੰ ਗਰੀਬ ਬੰਦੇ ਦਾ ਦਰਦ ਨਹੀਂ ਨਜ਼ਰ ਆਉਂਦਾ 1000 ਰੁਪਏ ਗਾਈ ਭਗਵੰਤ ਧਮਾੜ ਕਹਿੰਦਾ ਦੇਣਾ ਹੈ 3 ਸਾਲ ਰਹਿ ਗਏ 36000 ਰੁਪਏ ਦਿੱਤਾ ਜਾਊਗਾ ਇਹ ਦੇ ਤਾਂ 40000 ਰੁਪਏ ਤਹਿਸੀਲਦਾਰ ਐਨਓਸੀ ਨੁਕਸਾਨ ਵੀ ਹੋ ਰਿਹਾ ਹੈ ਨੁਕਸਾਨ ਕੰਬ ਬੰਦ ਹੋਇਆ ਹੈ ਹਾਂ ਪ੍ਰਾਪਰਟੀ ਵਾਲੇ ਤਾਂ ਇੰਨੇ ਕਾਲੇ ਐ ਬਸ ਅਮੇ ਹਫਤੇ ਬਾਅਦ ਦੁਕਾਨ ਤੇ ਤਾਲੇ ਆ ਤਾਂ ਬਾਈਕਾਟ ਕਰੋਗੇ ਬਾਈਕਾਟ ਹਰੇਕ ਮੈਂ ਹਰੇਕ ਬੰਦੇ ਨੂੰ ਫੇਰ ਕਹਿੰਦਾ ਆਪਣੇ ਘਰ ਦੇ ਬਾਹਰ ਫਲੈਕਸ ਲਾਓ ਸਰਕਾਰ ਦਾ ਜੇ ਸਰਕਾਰ ਸਾਡੀ ਗੱਲ ਨਹੀਂ ਸੁਣਦੀ ਸਰਕਾਰ ਤੱਕ ਆਪਣੀ ਗੱਲ ਪਹੁੰਚਾਓ 50000 ਬੰਦਾ ਪ੍ਰਾਪਰਟੀ ਦੇ ਕਿਤੇ ਨਾਲ ਜੁੜਿਆ ਹੋਇਆ ਹੈ ਜਿਹੜਾ ਦੁਕਾਨਦਾਰ ਕੰਮ ਕਰਦਾ ਉਹ ਪਲਾਟ ਲੈਂਦਾ ਜਿਹੜਾ ਇੰਡਸਟਰੀਜ਼ 'ਚ ਕੰਮ ਕਰਦਾ ਉਹ ਪਲਾਟ ਲੈਂਦਾ ਜਿਹੜਾ ਡੀਲਰ ਆ ਉਹ ਪਲਾਟ ਲੈਂਦਾ ਜਿਹੜਾ ਮਜ਼ਦੂਰ ਆ ਮਕਾਨ ਤੇ ਕੰਮ ਕਰਦਾ ਪਰ ਸੀਐਮ ਸਾਹਿਬ ਕਹ ਰਹੇ ਵੀ ਲਗਾਤਾਰ ਅਸੀਂ ਆਨਲਾਈਨ ਕਰਤਾ 21 ਦਿਨ ਦੇ ਵਿੱਚ ਜਿਹੜੀ ਐਨਓਸੀ ਮਿਲ ਜਾਂਦੀ ਹੈ ਪਰ ਲੱਗਦਾ ਹੈ ਕਿ ਭਾਈ ਸਾਹਿਬ 21 ਦਿਨ ਦਾ ਨਾ ਮੈਨੂੰ ਲੱਗਦਾ ਹੈ ਬੰਦੇ ਨੂੰ ਚੱਕਰ ਮਾਰ ਮਾਰ ਕੇ ਇਹੀ ਦੱਸਣ ਵੇ ਲਾ ਦਿੰਦੇ ਆ ਵੀ ਤੈਨੂੰ ਡਾਕੂਮੈਂਟ ਕਿਹੜੇ ਕਿਹੜੇ ਚਾਹੀਦੇ ਆ ਇਹਨਾਂ ਦਾ ਪੋਰਟਲ ਦੇਖੋ ਚੱਲਦਾ ਹੈ ਤਹਿਸੀਲਦਾਰ ਟਾਈਮ ਸਿਰ ਨਹੀਂ ਆਂਦਾ ਤਹਿਸੀਲਦਾਰ ਆਂਦਾ ਹੈ 2 ਵਜੇ ਆਂਦਾ ਹੈ ਲ ਕੋਈ ਤਹਿਸੀਲਦਾਰ ਦੀ ਟਾਈਮਿੰਗ ਨਹੀਂ ਆਈਆਂ ਨੇ ਬਸ 10 ਤੋਂ 5 ਜਾਣਾ ਹੈ ਉਹ ਭਗਵੰਤ ਮਾਨ ਜੀ ਕਹਿੰਦੇ ਵੀ 9 ਵਜੇ ਤੋਂ ਬੰਦਾ ਆ ਜਾਂਦਾ 9 ਵਜੇ ਕਿਹੜਾ ਤਸੀਲਦਾਰ ਦਫ਼ਤਰਾਂ ਦਾ ਦੱਸੋ ਸਾਡਾ ਵੀ ਜਿਹੜੀ ਸਰਕਾਰ ਕਹਿ ਰਹੀ ਸੀ ਵੀ ਕਰਪਸ਼ਨ ਖਤਮ ਕਰਵਾਗੇ ਕਰਪਸ਼ਨ ਹੋਰ ਵੱਧ ਗਈ ਹੈ ਕਰਪਸ਼ਨ ਦਾ ਸਰ ਐਨੀ ਹੋ ਗਈ ਵੀ ਜੇ ਹਾਲ ਰਹੇ ਨਾ ਤੇ ਕਹਿੰਦੇ ਨੇ ਲੋਕੀ ਕਹਿੰਦੇ ਵਾਪਸ ਆਉਗੇ ਮੇਨੂੰ ਲੱਗਦਾ ਪੰਜਾਬ ਅੱਧਾ ਖਾਲੀ ਹੋ ਗਿਆ ਤਾਂ ਹੋਰ ਹੋ ਜਾਣਾ ਜੀ ਇਹ ਪਾਲਿਸੀਆਂ ਸਹੀ ਨਾ ਹੋਈਆਂ ਤਾਂ ਸੋਗਣਾ ਵਰਗੀ ਕਰਪਾ ਹਾਂ ਗੱਲ ਦੇਖਦੇ ਹੋ ਕੀ ਹਾਲ ਮੰਗਦੇ ਹੋ ਸਰਕਾਰ ਤੱਕ ਕੋਈ ਪਹੁੰਚ ਹੋ ਮੇਰਾ ਨਾਮ ਮਨੀਸ਼ ਚੋਪੜਾ ਹੈ ਕਿਹੜੀ ਐਸੋਸੀਏਸ਼ਨ ਹੈ ਇਹ ਸਾਡੀ ਪ੍ਰਾਪਰਟੀ ਡੀਲਰ ਐਸੋਸੀਏਸ਼ਨ ਹੈ ਕਲੋਨਾਈਜ਼ਰ ਪ੍ਰਾਪਰਟੀ ਡੀਲਰ ਐਸੋਸੀਏਸ਼ਨ ਜੀ ਜੀ ਦੇਖੋ ਗੱਲ ਇਸ ਤਰ੍ਹਾਂ ਦੋਸਤੋ ਜਿਹੜਾ ਰੀਅਲ ਏਸਟੇਟ ਦਾ ਕਾਰੋਬਾਰ ਹੈ ਇਹ ਬਹੁਤ ਵੱਡੀ ਇੰਡਸਟਰੀ ਹੈ ਬੇਸਿਕਲੀ ਤੇ ਅਸੀਂ ਲੁਧਿਆਣੇ ਤੋਂ ਜਿਹੜੀ ਸਾਡਾ ਇਹ ਕਾਰੋਬਾਰ ਪ੍ਰਾਪਰਟੀ ਡੀਲਰਾਂ ਦਾ ਜਾਂ ਹੋਰ ਰੀਅਲ ਏਸਟੇਟ ਦਾ ਸ਼ੁਰੂ ਤੋਂ ਸਰਕਾਰ ਵੱਡੇ ਘਰਾਨਾ ਨਾਲ ਜਿਹੜੇ ਅਪਰੂਵਡ ਵੱਡੇ ਲੈਵਲ ਤੇ ਕਲੋਨੀਆਂ ਕੱਟਦੇ ਨੇ ਸਰਕਾਰ ਸ਼ੁਰੂ ਤੋਂ ਉਹਨਾਂ ਨਾਲ ਉਹਨਾਂ ਵੱਲ ਦੇਖ ਕੇ ਚੱਲਦੀ ਹੈ ਜਦ ਕਿ ਸਰਕਾਰ ਦੀ ਆਪਣੀ ਕੋਈ ਪਾਲਿਸੀ ਨਹੀਂ ਹੈ ਗਲਾਡਾ ਦੀ ਆਪਣੀ ਕੋਈ ਪਾਲਿਸੀ ਨਹੀਂ ਹੈ ਕੋਈ ਉਹਨਾਂ ਦੀ ਸਕੀਮ ਨਹੀਂ ਆਈ ਅਜੇ ਤੱਕ ਆਈ ਕਿ ਕਿਸੇ ਗਰੀਬ ਨੂੰ 50 100 ਗਜ ਦਾ ਘਰ ਦੇਣਾ ਹੈ ਜੇ ਸਰਕਾਰ 50 100 ਗਜ ਦਾ ਘਰ ਨਹੀਂ ਦਿੰਦੀ 플ੌਟ ਨਹੀਂ ਦਿੰਦੀ ਕਿਸੇ ਗਰੀਬ ਨੂੰ ਤੇ ਕਲੋਨਾਈਜ਼ਰਾਂ ਨੇ ਤਾਂ 50 100 ਗਜ ਦੇ 플ੌਟ ਕੱਟਨੇ ਨੇ ਨਾ ਜਦੋਂ ਕੱਟਦੇ ਨੇ ਸਰਕਾਰ ਕੋਲੋਂ ਮਿੰਤਾں ਤਰਲੇ ਕਰਦੇ ਜਾ ਕੇ ਵੀ ਸਾਡੀ ਕਲੋਨੀ ਅਪਰੂਵ ਕਰ ਦੋ ਕਰ ਦੋ ਕਰ ਦੋ ਸਰਕਾਰ ਦੋ ਦੋ ਤਿੰਨ ਤਿੰਨ ਸਾਲ ਢੇੜੇ ਕਢਾ ਕੇ ਕੋਈ ਉਹਨਾਂ ਦਾ ਸਿੰਗਲ ਵਿੰਡੋ ਸਿਸਟਮ ਨਹੀਂ ਹੈਗਾ ਵੀ ਜਾ ਕੇ ਤੁਸੀਂ ਫਾਈਲ ਲਗਾਓ ਤੇ ਤੁਹਾਡਾ ਕੰਮ ਹੋ ਜਾਊਗਾ ਸਰਕਾਰ ਜਾਂ ਜਿਹੜੇ ਥੱਲੇ ਅਫਸਰ ਬੈਠੇ ਐ ਸਿਰਫ ਆਪਣੇ ਨਿੱਜੀ ਇੰਟਰਸਟ ਦੇ ਚੱਕਰ ਦੇ ਵਿੱਚ ਕਿਸੇ ਦਾ ਕੋਈ ਐਨਓਸੀ ਕੋਈ ਫਾਈਲ ਅਪਰੂਵ ਨਹੀਂ ਕਰਦੀ ਨਾ ਸਰਕਾਰ ਕੋਈ ਪਾਲਿਸੀ ਲੈ ਕੇ ਆਂਦੀ ਹੈ ਨਾ ਕੋਈ ਕਲੋਨੀ ਕੱਟਦੀ ਹੈ ਜਿਹੜੇ ਆਮ ਲੋਕ ਕਲੋਨਾਈਜ਼ਰ ਕਲੋਨੀਆਂ ਕੱਟਦੇ ਨੇ ਉਹ ਕੱਟਣ ਤੋਂ ਬਾਅਦ ਉਹ ਕਹਿੰਦੇ ਸਾਡੀ ਫੀਸ ਜਮ੍ਹਾਂ ਕਰਾ ਲਓ ਸਾਨੂੰ ਤੁਸੀਂ ਸਾਨੂੰ ਐਨਓਸੀਆਂ ਦੇ ਦਿਓ ਉਹ ਜਾ ਕੇ ਗਰੀਬ ਲੋਕਾਂ ਦੇ 50 500 ਓਗਜ ਦੇ ਘਾਟਾ ਨਹੀਂ ਸ਼ੁਰੂ ਕਰ ਦਿੰਦੇ ਆ ਆਮ ਬੰਦਾ ਜਿਹੜਾ ਸ਼ਹਿਰੀ ਹੈ ਉਹ ਕਿੱਥੇ ਜਾਵੇ ਇਹਦਾ ਕੋਈ ਦਰਦ ਸਮਝਦਾ ਹੀ ਨਹੀਂ ਸਰਕਾਰ ਕਦੀ ਮੈਂ ਅਸੀਂ ਭਗਵੰਤ ਮਾਨ ਜੀ ਕਹਿੰਦੇ ਆ ਮੈਂ ਆਹ ਕੰਮ ਕਰਤਾ ਉਹ ਕਰਤਾ ਔਰ ਡਿਵੈਲਪਮੈਂਟ ਕਰਤੀ ਸਰਕਾਰ ਬੇਸਿਕਲੀ ਸਿਰਫ ਹਵਾ 'ਚ ਕੰਮ ਕਰ ਰਹੀ ਹੈ ਪ੍ਰੈਕਟੀਕਲੀ ਜ਼ਮੀਨੀ ਆਧਾਰ ਤੇ ਕੋਈ ਕੰਮ ਨਹੀਂ ਹੋ ਰਿਹਾ ਸਰਕਾਰ ਵੱਲੋਂ ਔਰ ਸੁਣੋ ਸੁਣੋ ਔਰ ਜਿਹੜੀਆਂ ਤਹਿਸੀਲਾਂ ਦੇ ਵਿੱਚ ਤਹਿਸੀਲਦਾਰ ਬੈਠੇ ਆ ਉਹ ਆਪਣੀ ਪੂਰੀ ਮਨਮਾਨੀ ਕਰਦੇ ਪਿਆ ਹੈ ਕਿਆ ਸਰਕਾਰ ਨੂੰ ਇਹ ਨਜ਼ਰ ਨਹੀਂ ਆਉਂਦਾ ਡੀਸੀ ਸਾਹਿਬ ਨੂੰ ਇਹ ਨਜ਼ਰ ਨਹੀਂ ਆਉਂਦਾ ਐਮਐਲਏ ਨੂੰ ਨਜ਼ਰ ਨਹੀਂ ਆਉਂਦਾ ਸਭ ਨੂੰ ਸਭ ਕੁਝ ਪਤਾ ਹੈ ਕਿਉਂਕਿ ਸਭ ਦੇ ਪਰਸਨਲ ਇੰਟਰਸਟ ਨੇ ਚਾਹੇ ਸਰਕਾਰ ਦੇ ਨਮਾਇंदे ਨੇ ਚਾਹੇ ਉਹ ਅਫਸਰ ਬੈਠੇ ਉੱਪਰ ਅਸੀਂ ਚਾਹੁੰਦੇ ਹਾਂ ਕਿ ਆਮ 50 ਗਾਇਜ਼ ਦੇ ਬੰਦੇ ਕੋਲੋਂ ਤੁਸੀਂ 50 50000 ਰੁਪਏ ਦੀ ਰਿਸ਼ਵਤ ਲਓਗੇ ਵੀ ਐਨਓਸੀ ਤੋਂ ਬਿਨਾ ਐਨਓਸੀ ਖੋਲਣੀ ਨਹੀਂ ਇੱਥੇ ਰਿਸ਼ਵਤ ਵਧਾਤੀ ਆਮ ਗਰੀਬ ਆਦਮੀ ਪਿਸਰਿਆ ਉਹਨੂੰ ਕੌਣ ਦੇਖ ਰਿਹਾ ਅੱਜ ਦੱਸੋ ਅੱਜ ਓ ਕੀ ਉਹਦਾ ਕੀ ਹਾਲ ਹੈ ਐਮਐਲਏ ਨਹੀਂ ਮਿੱਲੀ ਭੋਗਤ ਮੈਂ ਕਹਿੰਦਾ ਹਰ ਮੈਂ ਹਰ ਨੁਮਾਇੰਦੇ ਦੀ ਗੱਲ ਕਰ ਰਿਹਾ ਐ ਨਹੀਂ ਸਾਡੇ ਵੈਸਟ ਸਾਰੀਆਂ ਤਹਿਸੀਲਾਂ ਦੇ ਵਿੱਚ ਬੌਜੀ ਰੋਜ਼ ਲੱਖਾਂ ਰੁਪਈਆ ਰਿਸ਼ਵਤ ਜਾ ਰਹੀ ਹੈ ਤਹਿਸੀਲਦਾਰ ਰਿਸ਼ਵਤ ਲੈ ਰਿਹਾ ਉਹ ਕੱਲਾ ਨਹੀਂ ਲੈ ਰਿਹਾ ਉਹ ਕੱਲਾ ਨਹੀਂ ਲੈ ਰਿਹਾ ਉਹਦੀ ਕੋਈ ਹਿੰਮਤ ਨਹੀਂ ਹੈ ਕੱਲਾ ਰਿਸ਼ਵਤ ਲੈਣ ਦੇ ਦੀ ਉਹ ਸਾਰਾ ਚੇਨ ਸਿਸਟਮ ਬਣਿਆ ਹੋਇਆ ਹੈ ਤੇ ਇਹ ਚੇਨ ਕਿਨੇ ਤੋੜਨੀ ਆ ਜੀ ਇਹ ਭਗਵੰਤ ਮਾਨ ਜੀ ਨੂੰ ਇਹ ਨਜ਼ਰ ਨਹੀਂ ਆਉਂਦਾ ਭਗਵੰਤ ਮਾਨ ਜੀ ਜਿਹੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਐ ਜਿਹੜੇ ਪੋਸਟਰ ਲਾਂਦੇ ਐ ਯੂਨੀਪੋਲ ਦੇ ਉੱਤੇ ਮੈਂ ਆ ਇੰਨੀਆਂ ਨੌਕਰੀਆਂ ਦੇਤੀਆਂ ਆ ਡਵੈਲਪਮੈਂਟ ਕਰਤੀ ਕਿ ਭਗਵੰਤ ਮਾਨ ਜੀ ਇਹ ਸਾਡੇ ਲੱਖਾਂ ਬੰਦੇ ਦਾ ਕੀਤਾ ਪ੍ਰਾਪਰਟੀ ਡੀਲਰਾਂ ਦਾ ਤੇ ਉਹਨਾਂ ਨੂੰ ਕਿਨੇ ਦੇਖਣਾ ਜੀ ਸੈਂਟਰ ਤੱਕ ਗੱਲ ਪਹੁੰਚਾਓਗੇ ਸਰ ਆਪਣੀ ਬਿਲਕੁਲ ਪਹੁੰਚਾਵਾਂਗੇ ਅਸੀਂ ਹੁਣ ਸਾਰਿਆਂ ਨੇ ਇਕੱਠ ਕਰ ਲਿਆ ਅੱਜ ਇਹ ਮੀਟਿੰਗ ਐਸੇ ਕਰਕੇ ਕੀਤੀ ਆ ਕਿ ਅਸੀਂ ਇੱਕ ਪੂਰੀ ਬੋਡੀ ਬਣਾਵਾਂਗੇ ਜੇ ਸਾਡੀ ਸੁਣਵਾਈ ਨਹੀਂ ਕੀਤੀ ਅਸੀਂ ਹਰ ਇੱਕ ਉਹ ਕਦਮ ਚੱਕਾਂਗੇ ਹਰ ਕੰਮ ਕਰਾਂਗੇ ਜਿਹੜਾ ਸਾਡੇ ਕੀਤੇ ਨੂੰ ਰੈਗੂਲਰ ਨਹੀਂ ਕਰੂਗਾ ਤੇ ਅਸੀਂ ਹਰ ਕਦਮ ਤੱਕ ਜਾਵਾਂਗੇ ਜੀ ਹਾਂਜੀ ਹਾਂਜੀ ਸਰ ਸਭ ਤੋਂ ਸਭ ਤੋਂ ਪਹਿਲਾਂ ਮੈਂ ਤੁਹਾਡੇ ਪ੍ਰੈਸ ਵਾਲਿਆਂ ਦਾ ਧੰਨਵਾਦੀਆਂ ਕਿ ਤੁਸੀਂ ਅੱਜ ਇੱਥੇ ਸਾਡੇ ਵਿੱਚ ਆਏ ਔਰ ਸਾਡੀ ਲੁਧਿਆਣਾ ਕਨੋਨਾਈਜ਼ਰ ਪ੍ਰੋਪਰਟੀ ਡੀਲਰ ਐਸੋਸੀਏਸ਼ਨ ਦੀ ਅੱਜ ਤੁਸੀਂ ਇਹ ਕਵਰਿੰਗ ਕਰ ਰਹੇ ਹੋ ਦੋਸਤੋ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਮੈਂ ਇੱਕ ਆਮ ਆਦਮੀ ਪਾਰਟੀ ਦਾ ਛੋਟਾ ਜਿਹਾ ਵਾਰਡ ਲੈਵਲ ਦਾ ਵਰਕਰ ਆ। ਔਰ ਇਹ ਜਿਹੜੀ ਸਾਨੂੰ ਪ੍ਰੋਬਲਮ ਆ ਰਹੀ ਹੈ ਕਿਉਂਕਿ ਮੈਂ ਡੀਲਰ ਐਸੋਸੀਏਸ਼ਨ ਓल्ड ਰਾਜਪੁਰਾ ਰੋਡ ਪ੍ਰਾਪਰਟੀ ਡੀਲਰ ਐਸੋਸੀਏਸ਼ਨ ਦਾ ਪ੍ਰੈਜ਼ੀਡੈਂਟ ਵੀ ਆ। ਇਹ ਅੱਜ ਦੀ ਨਹੀਂ ਹੈ। 2000 10 ਤੋਂ ਲੈ ਕੇ ਅਸੀਂ ਇਹਦੇ ਵਿੱਚ ਪਿਸ ਰਹੇ ਆ ਸਾਰੀਆਂ ਸਰਕਾਰਾਂ ਦੇ ਕੋਲ ਸਾਡੇ ਨਮਾਇंदे ਸਾਡੇ ਐਮ ਐਲ ਏ ਚਾਹੇ ਉਹ ਕਾਲੀ ਦਲ ਦੇ ਸੀ ਚਾਹੇ ਉਹ ਬੀ ਜੀ ਪੀ ਦੇ ਸੀ ਚਾਹੇ ਉਹ ਕਾਗਰਸ ਦੇ ਸੀ ਅਸੀਂ ਸਾਰੇ ਹੀ ਇਸ ਮੁੱਦੇ ਨੂੰ ਲੈ ਕੇ ਚੱਲਦੇ ਆਏ ਆ ਔਰ ਚੱਲ ਰਹੇ ਆ ਅੱਜ ਵੀ ਅਸੀਂ ਇਹ ਮੁੱਦੇ ਨੂੰ ਆਪਣੇ ਨੂੰ ਲੈ ਕੇ ਜੋ ਤਹਿਸੀਲਾਂ ਦੇ ਵਿੱਚ ਮੇਰੇ ਵੀਰ ਨੇ ਦੱਸਿਆ ਵੀ ਆਹ ਕੁਝ ਹੋ ਰਿਹਾ ਹੈ ਇਹ ਮੈਟਰ ਨੂੰ ਲੈ ਕੇ ਵੀ ਅਸੀਂ ਆਪਣੇ ਐਮ ਐਲ ਏ ਸਹਿਬਾਨਾਂ ਨਾਲ ਔਰ ਐਮ ਐਲ ਏ ਸਹਿਬਾਨਾਂ ਨੇ ਉੱਤੇ ਤੱਕ ਬਿਲਕੁਲ ਇਹ ਸਾਡੇ ਸਾਰੀਆਂ ਨੌਲੇਜ ਆ ਰੀਆਂ ਨੇ ਚੀਜ਼ਾਂ ਔਰ ਇਹਦੇ ਉੱਤੇ ਬਹੁਤ ਹੀ ਜਲਦੀ ਕਿਉਂਕਿ ਇੱਕ ਪਾਲਿਸੀ 2022 ਦੀ ਸਾਡੀ ਸਰਕਾਰ ਜਿਹੜੀ ਹੈ ਉਹ ਕਲੋਨਾਈਜ਼ਰਾਂ ਔਰ ਪ੍ਰੋਪਰਟੀ ਡੀਲਰਾਂ ਵਾਸਤੇ ਬਣਾਨ ਜਾ ਰਹੀ ਸੀਗੀ ਲੇਕਿਨ ਹਾਈ ਕੋਰਟ ਦੇ ਇੱਕ ਸਟੇ ਆਰਡਰ ਕਰਕੇ ਉਹ ਪਾਲਿਸੀ ਪੈਂਡਿੰਗ ਪਈ ਹੈ ਔਰ ਮੈਨੂੰ ਇਹ ਲੱਗਦਾ ਕਿ ਸਰਕਾਰ ਬਹੁਤ ਜਲਦੀ ਕੋਰਟ ਤੋਂ ਉਹਦੇ ਵਿੱਚ ਉਹ ਲੈ ਕੇ ਕੋਰਟ ਦੇ ਵਿੱਚ ਪੇਸ਼ ਹੋ ਕੇ ਉਹ ਪਾਲਿਸੀ ਨੂੰ ਲਿਆਏਗੀ ਔਰ ਸਾਨੂੰ ਰਾਹਤ ਤਾਂ ਬਹੁਤ ਜਲਦੀ ਮਿਲੇਗਾ ਲੇਕਿਨ ਫਿਲਹਾਲ ਸਾਨੂੰ ਕੋਈ ਰਾਹਤ ਨਹੀਂ ਲੱਗਦਾ ਵੀ 2018 ਦੇ ਵਿੱਚ ਜਿਹੜੀ ਆਖਰੀ ਪਾਲਿਸੀ ਆਈ ਸੀ ਉਸ ਤੋਂ ਬਾਅਦ ਜਿਹੜੇ ਵੀ ਉਸ ਤੋਂ ਬਾਅਦ ਜਿਹੜੇ ਪਲਾਟ ਖਰੀਦੇ ਗਏ ਨੇ ਸਰਕਾਰ ਕਹਿ ਰਹੀ ਹੈ ਕਿ ਉਹਨਾਂ ਨੂੰ ਐਨਓਸੀ ਨਹੀਂ ਦਿੱਤੀ ਹੈਗੀ ਲੱਗਦਾ ਹੈ ਕਿ ਉਸ ਕਰਕੇ ਵੀ ਦਿੱਕਤ ਆ ਰਹੀ ਹੈ ਕਿਉਂਕਿ 2018 ਤੋਂ ਬਾਅਦ ਬਹੁਤ ਲੋਕਾਂ ਨੇ ਖਰੀਦ ਆ ਦੇਖੋ 2018 ਦੇ ਵਿੱਚ ਅਸੀਂ ਸਰਕਾਰ ਨੂੰ ਮਿਲੇ ਸੀ ਸਾਡੇ ਨੁਮਾਇੰਦੇ ਮਿਲੇ ਸੀ ਔਰ ਅਸੀਂ ਇੱਕ ਉਹਨਾਂ ਨੂੰ ਅਸ਼ਵਾਸਨ ਦਿੱਤਾ ਸੀ ਕਿ ਅੱਜ ਤੋਂ ਬਾਅਦ ਅਸੀਂ ਕੋਈ ਵੀ ਨ ਰੈਗੂਲਰ ਕਲੋਨੀ ਨਹੀਂ ਕੱਟਾਂ ਲੀ ਪਰ ਉਹ ਬਦਕਿਸਮਤੀ ਹੈ ਸਾਡੀ ਕਿ ਅਸੀਂ ਉਹ ਨਹੀਂ ਰੁਕੇ ਉਸ ਗੱਲ ਤੋਂ ਔਰ ਉਹ ਚੀਜ਼ ਨੂੰ ਅਸੀਂ ਅੱਜ ਫੇਰ ਕਹਿੰਦੇ ਆਂ ਕਿ ਅਸੀਂ ਉਦੋਂ ਵਾਅਦਾ ਕੀਤਾ ਸੀ ਹੁਣ ਅੱਜ ਅਸੀਂ ਫੇਰ ਵਾਅਦਾ ਕਰਦੇ ਆਂ ਕਿ ਇਸ ਤੋਂ ਬਾਅਦ ਇਹ ਕੰਮ ਨਹੀਂ ਹੋਊਗਾ ਲੇਕਿਨ ਉਹ ਲਗਾਤਾਰ ਉਹ ਇਹੋ ਗੱਲ ਅਫਸਰਾਂ ਕੋਲ ਅਸੀਂ ਮਿਲੇ ਆ ਅਸੀਂ ਸੀਏ ਗਲਾਡਾ ਕੋਲ ਵੀ ਗਏ ਆ ਅਸੀਂ ਉਹਨਾਂ ਨੂੰ ਮਿਲੇ ਆ ਉਹਨਾਂ ਨੇ ਸਾਨੂੰ ਇਹੋ ਗੱਲ ਕਹੀ ਆ ਕਿ ਰੋਕ ਰੋਕ ਨਹੀਂ ਲੱਗ ਰਹੀ ਵੀ ਅਸੀਂ ਇਸ ਕਰਕੇ ਨਹੀਂ ਤਾਂ ਉਹ ਵੀ ਵੇਟ ਕਰ ਰਿਹਾ ਵੀ ਹਾਈ ਕੋਰਟ ਦੇ ਫੈਸਲੇ ਆਣ ਤੁਹਾਡੇ ਲਈ ਅਸੀਂ ਪਾਲਿਸੀ ਲੈ ਕੇ ਆਈਏ ਤਾਂ ਕਿ ਅੱਜ ਤੱਕ ਸਾਨੂੰ ਇਹੋ ਲੱਗਦਾ ਜਿਹੜੀ ਪਾਲਸੀ ਆਏਗੀ ਇਹ ਸਰਕਾਰ ਨੇ ਅੱਜ ਤੱਕ ਕੀ ਲੈ ਕੇ ਆਈ ਹੈ ਵੱਡਾ ਸਵਾਲ ਇਹ ਵੀ ਹੈ ਕਿ ਜੇਕਰ ਸਰਕਾਰ ਪਾਲਸੀ ਨਹੀਂ ਬਣਾ ਪਾਰੀ ਹਲੇ ਤੱਕ ਤੇ ਜਿਹੜੇ ਛੋਟੇ ਪਲਾਟ ਹੈ ਗਰੀਬ ਹੈ ਉਹਨਾਂ ਲਈ ਫਿਰ ਕੌਣ ਕਲੋਨੀ ਕੱਟੂਗਾ ਕਿਉਂਕਿ ਲੁਧਿਆਣਾ ਦੇ ਵਿੱਚ ਪਿੱਛੇ ਕਈ ਸਾਲਾਂ ਤੋਂ ਜਿਹੜੀ ਕਲੋਨੀ ਤੱਕ ਨਹੀਂ ਕੱਟੀ ਗਈ ਖਾਸ ਕਰਕੇ ਗਰੀਬਾਂ ਲਈ ਸੋ ਲੱਗਦਾ ਕਿ ਸਰਕਾਰ ਨੂੰ ਉੱਧਰ ਵੀ ਧਿਆਨ ਦੇਣ ਦੀ ਲੋੜ ਹੈ ਦੇਖੋ ਜੀ ਪਿੱਛੇ ਜੇ ਮੈਂ ਤੁਹਾਨੂੰ ਇਹ ਦੱਸਦਾ ਕਿ ਪ੍ਰਧਾਨ ਮੰਤਰੀ ਆਵਾਸ ਯੋਜਨਾ ਆਈ ਸੀ ਤੁਹਾਡੀ ਨੋਲੇਜ ਹੋਏਗੀ ਉਹਦੇ ਵਿੱਚ 50 50 ਗਜ ਦੀ ਪਾਲਸੀ ਆਈ ਸੀ ਉਹ ਸਾਰੀਆਂ ਸਰਕਾਰਾਂ ਨੇ ਪੰਜਾਬ ਸਰਕਾਰ ਕੀ ਕਰਦੀ ਹੈ ਸਾਰੀਆਂ ਪੰਜਾਬ ਸਰਕਾਰ ਨੇ ਉਹਨਾਂ ਉੱਤੇ ਲੋਨ ਵੀ ਹੋਏ ਔਰ ਉਹਨਾਂ ਨੂੰ ਮੰਨਿਆ ਵੀ ਗਿਆ ਕੋਈ ਐਨਓਸੀ ਦੀ ਲੋੜ ਨਹੀਂ ਸੀ ਦੇਖੋ ਇਹ ਬੜੇ ਵੱਡੇ ਲੈਵਲ ਦੇ ਉੱਤੇ ਗੱਲਾਂ ਨੇ ਲੇਕਿਨ ਉਸ ਤੋਂ ਬਾਅਦ ਉਹ ਪਾਲਿਸੀ ਨੂੰ ਡਰਾ ਬੈਕ ਕਰ ਲਿਆ ਗਿਆ ਸੈਂਟਰ ਗਵਰਨਮੈਂਟ ਵੱਲੋਂ ਤੇ ਇਸ ਕਰਕੇ ਦੇਖੋ ਸਟੇਟਾਂ ਨੂੰ ਵੀ ਪ੍ਰੋਬਲਮ ਆਈ ਦੇਖੋ ਕਿਤੇ ਨਾ ਕਿਤੇ ਸੈਂਟਰ ਉਹ ਸਟੇਟ ਦੀ ਆਪਸ ਦੇ ਵਿੱਚ ਜਿਹੜੀ ਉਲਝਣ ਹੈ ਉਹ ਲੋਕਾਂ ਨੂੰ ਬਿਲਕੁਲ ਭੁਗਤ ਨਹੀਂ ਪੈ ਰਹੀ ਹੈ ਇਹ ਚੀਜ਼ ਤਾਂ ਬਿਲਕੁਲ ਹੈਗੀ ਹੈ ਲੇਕਿਨ ਇਹੋ ਜਿਹੇ ਜੇ ਪਾਲਿਸੀਆਂ ਆਣੀਆਂ ਤਾਂ ਸਟੇਟ ਤਾਂ ਵੱਧ ਚੜ ਕੇ ਉਹਦੇ ਚ ਹਿੱਸਾ ਲੈਣ ਨੂੰ ਤਿਆਰੀ ਬੈਠਾ ਸਰ ਜਿਹੜੀਆਂ ਸਰਕਾਰਾਂ ਜਿਹੜੀਆਂ ਪਿਛਲੀਆਂ ਸਰਕਾਰਾਂ ਤੋਂ ਵੱਲੋਂ ਵੀ ਇਹ ਦਿੱਕਤ ਆ ਰਹੀ ਸੀ ਕਿ ਆਮ ਆਦਮੀ ਪਾਰਟੀ ਨਹੀਂ ਜੀ ਪਿਛਲੀ 2010 ਤੋਂ ਮੈਂ ਤੁਹਾਨੂੰ ਦੱਸ ਰਿਹਾ ਜੀ 2000 ਐਜੀਟੇਸ਼ਨ ਤੇ ਆ 2010 ਤੋਂ ਲੈ ਕੇ ਐਜੀਟੇਸ਼ਨ ਤੇ ਆ ਸਾਡੀ ਬਹੁਤ ਜ਼ਿਆਦਾ ਸਰਕਾਰਾਂ ਨਾਲ ਗੱਲਬਾਤ ਹੁੰਦੀ ਨਹੀਂ ਸਾਡੇ ਨਮਾਇंदे ਮਿਲਦੇ ਰਹੇ ਅਸੀਂ ਖੁਦ ਮਿਲਦੇ ਰਹਿਆ ਅਸੀਂ ਕਿਹਾ ਜੀ ਕੋਈ ਅਫੋਰਡੇਬਲ ਸਾਨੂੰ ਇਹੋ ਜੀ ਪਾਲਿਸੀ ਦੇ ਦਿਓ ਸਿੰਗਲ ਵਿੰਡੋ ਸਿੰਗਲ ਵਿੰਡੋ ਇਹ ਅੱਜ ਤੋਂ ਨਹੀਂ ਅਸੀਂ 2010 ਤੋਂ ਡਿਮਾਂਡ ਕਰ ਰਹੇ ਹਾਂ ਸਾਰੀਆਂ ਸਰਕਾਰਾਂ ਨੂੰ ਮੈਂ ਤੁਹਾਨੂੰ ਦੱਸ ਰਿਹਾ ਅਕਾਲੀ ਦਲ ਬੀਜੇਪੀ ਸਰਕਾਰ ਉਹ ਕਾਂਗਰਸ ਦੀ ਸਰਕਾਰ ਅੱਜ ਅਸੀਂ ਆਪਣੀ ਖੁਦ ਦੀ ਸਰਕਾਰ ਤੋਂ ਵੀ ਇਹ ਸਿੰਗਲ ਵਿੰਡੋ ਸਿਸਟਮ ਦਾ ਕਹਿ ਰਹੇ ਹਾਂ ਕਿ ਇੱਕ ਵਿੰਡੋ ਤੇ ਸਾਨੂੰ ਜਾ ਕੇ ਸਾਰੀਆਂ ਸਹੂਲਤਾਂ ਮਿਲਣ